ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਸਵੇਰੇ ਮਾਰਨਿੰਗ ਦਾ 6:15 ਦਾ ਟਾਈਮ ਹੋ, ਮੈਨੂੰ ਲੱਗਦਾ ਲਗਭਗ 6:15 ਦਾ ਟਾਈਮ ਹੋ, 6:30 ਤਾਂ ਨਹੀਂ ਹੋਏ ਹੋਣੇ ਹਜੇ। ਚਾਹ ਅਸੀਂ ਪੀ ਲਈ ਅੱਜ, ਮੈਂ ਵੀ ਮਾਰਨਿੰਗ ਚਾਹ ਹੀ ਪੀ ਲਈ because ਮੈਨੂੰ ਸਵੇਰੇ ਐਂ ਲੱਗਿਆ ਵੀ ਮੇਰਾ ਸਰੀਰ ਆਕੜ ਜੇ ਗਿਆ, ਪਤਾ ਨਹੀਂ ਕੀ ਗੱਲ, ਅਕੜਾ ਜਿਹਾ ਲੱਗਾ ਥੋੜ੍ਹਾ ਜਿਹਾ। ਚਾਹ ਪੀਣ ਨੂੰ ਦਿਲ ਕਰਿਆ, ਫਿਰ ਮੈਂ ਵੀ ਸਵੇਰੇ ਚਾਹ ਹੀ ਪੀ ਲਈ। ਅਤੇ ਹੁਣ ਸਬਜ਼ੀ ਬਣਾਉਣੀ ਸੀ, ਫਿਰ ਦਵਿੰਦਰ ਕਹਿੰਦੇ ਪਰੌਂਠੇ ਬਣਾ ਲਿਓ, ਸਬਜ਼ੀ ਨਾ ਬਣਾਓ ਅੱਜ, ਪਰੌਂਠੇ ਬਣਾਓ, ਬਹੁਤ ਦਿਨ ਹੋ ਗਏ ਪਰੌਂਠੇ ਨਹੀਂ ਖਾਧੇ। ਮੈਂ ਸੋਚਿਆ ਚਲੋ ਕੱਪੜੇ ਧੋਣੇ, ਪਰੌਂਠੇ ਤਾਂ ਸੌਖੇ ਨੇ, ਦਾਲ ਸਬਜ਼ੀ ਮੇਰੇ ਕੋਲ ਪਈ, ਆਟੇ 'ਚ ਗੁੰਨ ਲੂੰਗੀ, ਪਿਆਜ਼ ਬਰੀਕ ਕੱਟ ਕੇ, ਹਰੀ ਮਿਰਚ ਪਾ ਲਾਂਗੇ, ਪਿਆਜ਼ ਪਾ ਲਾਂਗੇ, ਕਰਾਰੇ ਜਿਹੇ ਬਣ ਜਾਣਗੇ। ਅਤੇ ਮੈਂ ਇਹ ਕੱਪੜੇ ਪਾਉਣੇ ਫਿਰ ਮਸ਼ੀਨ 'ਚ, ਪਾਣੀ ਜ਼ਿਆਦਾ ਪੈ ਗਿਆ। ਸੈਮੀ 'ਚ ਹੀ ਧੋਊਂਗੀ, ਫੁੱਲੀ 'ਚ ਨਹੀਂ ਧੋਂਦੀ ਹੈਗੀ ਕੱਪੜੇ, ਥੋੜ੍ਹੇ ਕੱਪੜੇ ਨੇ। ਮੈਂ ਕਿਹਾ ਚਲੋ ਕੱਪੜਿਆਂ ਦਾ ਕੰਮ ਖਤਮ ਕਰਿਆ ਮੈਂ। ਪਹਿਲਾਂ ਮੇਰਾ ਕੋਈ ਪਲਾਨ ਨਹੀਂ ਸੀ ਕੱਪੜੇ ਧੋਣ ਦੀ, ਅਚਾਨਕ ਹੀ ਪਲਾਨ ਬਣਿਆ, ਮੈਂ ਚਲ ਜਿਹੜੇ ਹੈਗੇ ਧੋ ਲਾਂ। ਅਤੇ ਉਸ ਤੋਂ ਬਾਅਦ ਦਿਨੇ ਅਸੀਂ ਦੁਪਹਿਰੇ ਅਸੀਂ ਮਾਨਸਾ ਜਾਣਾ, ਫਿਰ ਐਂ ਹੁੰਦਾ ਵੀ ਕੰਮ ਕੁੰਮ ਜੇ ਖਤਮ ਕਰ ਲਈਏ ਜਿਹੜੇ ਹੈਗੇ ਨੇ, ਹੈ ਨਾ, ਖਾਸ ਕਰ ਕੱਪੜਿਆਂ ਦਾ ਤਾਂ ਮੈਨੂੰ ਕੱਪੜਿਆਂ ਦਾ ਬਹੁਤ ਹੀ ਬੋਝ ਲੱਗਦਾ ਹੁੰਦਾ। ਆਏ ਹਾਏ, ਪਹਿਲਾਂ ਅਲੱਗ ਅਲੱਗ ਕੀਤੇ ਕੱਪੜੇ ਸਾਰੇ, ਚਿੱਟੇ ਕੱਪੜੇ ਬਹੁਤ ਥੋੜ੍ਹੇ ਹੀ ਨੇ ਅੱਜ।
ਇੱਧਰ ਮੈਂ ਗੁੰਨਤਾ ਬੇਸਣਾ ਆਟਾ, ਮੈਂ ਥੋੜ੍ਹਾ ਜਿਹਾ ਬੇਸਣ ਪਾ ਲਿਆ ਵਿੱਚ, ਪਿਆਜ਼, ਹਰੀ ਮਿਰਚ, ਸੁੱਕੀ ਕਸੂਰੀ ਮੇਥੀ, ਬਾਕੀ ਨਮਕ, ਮਿਰਚ, ਮਸਾਲਾ, ਅਜਵਾਇਣ ਵਗੈਰਾ ਪਾ ਲਿਆ ਤਾਂ ਆਟਾ ਗੁੰਨ ਕੇ ਤਿਆਰ ਆ। ਪੁਦੀਨੇ ਦੀ ਚਟਨੀ ਵੀ ਬਣ ਗਈ, ਬ੍ਰੇਕਫਾਸਟ ਦੀ ਤਿਆਰੀ ਹੋ ਗਈ। ਅਤੇ ਇਹ ਮੇਰੇ ਕੋਲ ਨਾ ਮੈਂਗੋ, ਕੱਲ੍ਹ ਮੈਂਗੋ ਸ਼ੇਕ ਬਣਾ ਰਹੀ ਸੀ ਮੈਂ, ਮੈਂਗੋ ਦਾ ਜਿਹੜਾ ਪਲਪ ਹੁੰਦਾ ਬਚ ਗਿਆ, ਕਿਉਂਕਿ ਇੱਕ ਮੈਂਗੋ ਜ਼ਿਆਦਾ ਵੱਡਾ ਸੀ। ਮੈਂ ਕੀ ਕਰਿਆ, ਜਿਹੜਾ ਮੈਂਗੋ ਦਾ ਪਲਪ ਸੀ ਗ੍ਰਾਈਂਡ ਕਰਕੇ ਨਾ ਬਰਫ਼ ਵਾਲੀ ਟਰੇ ਵਿੱਚ ਜਮਾ ਤਾ ਅਤੇ ਆਈਸ ਕਿਊਬਸ ਬਣ ਗਈਆਂ ਇਹ। ਅਤੇ ਇੱਦਾਂ ਵੀ ਆਪਾਂ ਅੰਬ ਸਟੋਰ ਕਰ ਸਕਦੇ, ਕਈ ਵਾਰ ਅੰਬ ਆਪਣੇ ਕੋਲ ਜ਼ਿਆਦਾ ਹੋ ਜਾਣ, ਆਪਣਾ ਇਹਨਾਂ ਦਾ ਖਰਾਬ ਹੋ ਰਹੇ ਨੇ, ਆਪਾਂ ਮਿੰਨਤਾਂ ਕਰੀ ਜਾਂਦੇ ਵੀ ਖਾ ਲਓ, ਖਾ ਲਓ, ਖਾ ਲਓ, ਅੰਬ ਖਰਾਬ ਹੋ ਜਾਣਗੇ। ਅੰਬਾਂ ਦੀ ਪਿਓਰੀ ਬਣਾ ਕੇ ਤੁਸੀਂ ਫਰੀਜ਼ ਕਰ ਲਓ ਅਤੇ ਕਿਸੇ ਕੰਟੇਨਰ 'ਚ ਜਾਂ ਪੈਕੇਟ 'ਚ ਕੱਢ ਕੇ ਰੱਖ ਦਿਓ ਮੈਂਗੋ ਕਿਊਬਸ, ਜਦੋਂ ਵੀ ਦਿਲ ਕਰੇ ਤੁਸੀਂ ਮੈਂਗੋ ਸ਼ੇਕ ਬਣਾ ਸਕਦੇ ਹੋ। ਇਹਦਾ ਕੁਇੱਕ ਫਾਰਮੂਲਾ ਮੈਂਗੋ ਸ਼ੇਕ ਬਣਾਉਣ ਦਾ ਇਹ।
ਹੁਣ 1:30 ਵਜੇ ਕਰ ਰਹੀ ਹਾਂ ਲੰਚ। ਬਣਾਇਆ ਆਮਲੇਟ, 2 ਅੰਡੇ ਦਾ ਆਮਲੇਟ ਵਿੱਚ ਸਬਜ਼ੀਆਂ ਪਾ ਕੇ। ਟੁੱਟ ਗਿਆ ਆਮਲੇਟ ਕਿਉਂਕਿ ਮੇਰਾ ਪੈਨ ਨਾ ਬਦਲਣ ਵਾਲਾ ਹੋਇਆ ਪਿਆ। ਕਦੇ ਕਦੇ ਬਹੁਤ ਵਧੀਆ ਚੀਜ਼ ਆਮਲੇਟ ਬਣ ਜਾਂਦਾ, ਕਦੇ ਕਦੇ ਟੁੱਟ ਜਾਂਦਾ। ਅੱਜ ਟੁੱਟ ਗਿਆ ਆਮਲੇਟ। ਫਿਰ ਮੈਂ ਜਦੋਂ ਫਲਿੱਪ ਕਰਦੇ ਟੁੱਟ ਜੇ, ਉਹਦੇ ਪੀਸ ਕਰ ਲੈਂਦੀ, ਪੀਸ ਕਰ ਕਰ ਪਲਟ ਪਲਟ ਸੇਕ ਲੈਂਦੀ। ਫਿਰ ਕੀ ਕਰੀਏ, ਪੈਨ ਲੈਣ ਵਾਲਾ ਲੈ ਕੇ ਆਉਂਦੇ ਪੈਨ, ਸਰਦਾ ਨਹੀਂ ਹੈਗਾ ਪੈਨ ਬਿਨਾਂ, ਪੁਰਾਣਾ ਹੋਇਆ ਪਿਆ। ਕਈ ਵਾਰ ਚਿਪਕਿਆ ਉਹਦੀ ਕੋਟਿੰਗ ਖਰਾਬ ਹੋਈ ਪਈ ਹੈ। ਅੱਜ ਨਾ ਸਿਸਟਮ ਖਾਣ ਪੀਣ ਦਾ ਉਲਟ ਹੋ ਗਿਆ। ਸਵੇਰੇ ਖਾ ਲਏ ਪਰੌਂਠੇ 2, ਚਟਨੀ ਮੱਖਣੀ ਦਹੀਂ ਨਾਲ। ਹੁਣ ਲੈ ਰਹੀ ਆਮਲੇਟ। ਇਹ ਚੀਜ਼ ਖਾਣੀ ਸਵੇਰੇ, ਰੋਟੀ ਖਾਣੀ ਦੁਪਹਿਰੇ। ਪਰ ਮੈਂ ਸਬਜ਼ੀ ਨਹੀਂ ਅੱਜ ਬਣਾਈ ਹੈਗੀ, ਜੇ ਸਬਜ਼ੀ ਬਣਾਉਂਦੀ ਫਿਰ ਰੋਟੀ ਦੁਪਹਿਰੇ ਖਾ ਲੈਂਦੀ, ਸਬਜ਼ੀ ਨਹੀਂ ਬਣਾਉਣੀ ਪਈ। ਕਦੇ ਕਦੇ ਜੀਅ ਵੀ ਕਰਦਾ ਪਰੌਂਠੇ ਨੂੰ, ਪਰ ਪਰੌਂਠੇ ਖਾ ਕੇ ਔਖੀ ਔਖੀ ਬਹੁਤ ਹੋ ਰਹੀ ਹਾਂ। ਹੁਣ ਵੀ ਐਂ ਲੱਗ ਰਿਹਾ ਮੇਰਾ ਪੇਟ ਭਰਿਆ ਪਿਆ। 2 ਖਾ ਲਏ ਮੈਂ, ਸਬਰ ਨਹੀਂ ਹੋਇਆ ਮੈਥੋਂ। ਇੱਕ ਖਾ ਲੈਂਦੀ ਫਿਰ ਤਾਂ ਠੀਕ ਰਹਿੰਦੀ, ਖਾ ਵੀ 2 ਲਈ। ਪੇਟ ਹੁਣ ਵੀ ਭੁੱਖ ਲੱਗੀ ਪਈ, ਪਰ ਫੁੱਲੇ ਫੁੱਲੇ ਲੱਗ ਰਿਹਾ, ਮੈਂ ਫਰੇਮ ਆਏ ਹੁੰਦਾ ਐਂ ਹੋਇਆ ਪਿਆ।
ਅੱਜ ਦਵਿੰਦਰ ਨੇ ਮੇਰੇ ਪ੍ਰੈਸ ਵਾਲੇ ਟੇਬਲ ਦਾ ਹੱਲ ਵੀ ਕਰਤਾ। ਬਾਹਰ ਨਾ ਸਟੋਰ 'ਚ ਆ ਬਹੁਤ ਵੱਡਾ ਟੇਬਲ ਪਿਆ ਸੀ, ਬਹੁਤ ਵੱਡਾ, ਖੁੱਲ੍ਹਾ ਡੁੱਲਾ, ਲੰਬਾ ਚੌੜਾ ਪੂਰਾ, ਅਤੇ ਇਹ ਬਾਹਰੋਂ ਚੁਕਵਾ ਕੇ ਇੱਥੇ ਰਖਵਾਤਾ। ਕਹਿੰਦੇ ਇੱਥੇ ਕੱਪੜੇ ਪ੍ਰੈਸ ਕਰ, ਬਸ ਥੋੜ੍ਹਾ ਤਾਰ ਦੀ ਪ੍ਰੋਬਲਮ ਆ ਗਈ। ਉਹ ਕਹਿੰਦੇ ਉਹ ਵੀ ਮੈਂ ਤੈਨੂੰ ਐਕਸਟੈਂਸ਼ਨ ਲਿਆ ਦੂੰ, ਵੀ ਐਕਸਟੈਂਸ਼ਨ ਪਲੱਗ 'ਚ ਉੱਧਰੋਂ ਪਾ ਲਿਆ ਕਰ, ਦੂਰ ਹੋਊਗਾ, ਅਤੇ ਬਾਹਲਾ ਕਰੇਂਗੀ ਟੇਬਲ ਦੇ ਨੀਚੇ ਟਾਇਰ ਲਗਵਾ ਦੂੰ। ਮੈਂ ਕਿਹਾ ਨਹੀਂ, ਬਸ ਇੰਨੀ ਬਹੁਤ ਐਕਸਟੈਂਸ਼ਨ ਲੱਗ ਗਈ, ਫਿਰ ਮੈਨੂੰ ਟਾਇਰ ਦੀ ਕੀ ਲੋੜ ਹੈਗੀ। ਆਪਣਾ ਲੰਚ ਕਰਨ ਤੋਂ ਬਾਅਦ ਮੈਂ ਆ ਗਈ ਕੱਪੜੇ ਪ੍ਰੈਸ ਕਰਨ। ਅੱਜ ਆ ਨਵੇਂ ਟੇਬਲ 'ਤੇ ਕੱਪੜੇ ਪ੍ਰੈਸ ਕਰ ਰਹੀ ਹਾਂ, ਬਹੁਤ ਖੁੱਲ੍ਹੇ ਡੁੱਲੇ ਹੋ ਰਹੇ ਨੇ, ਬਹੁਤ ਕੰਫਰਟੇਬਲ ਆ। ਅੱਜ ਮਜ਼ਾ ਆ ਰਿਹਾ ਕੱਪੜੇ ਪ੍ਰੈਸ ਕਰਨ ਦਾ। ਫਿਰ ਜਲਦੀ ਵੀ ਹੁੰਦੇ ਨੇ, ਜੇ ਪੂਰਾ ਕੱਪੜਾ ਟੇਬਲ 'ਤੇ ਆ ਜਾਏ ਨਾ, ਕੱਪੜਾ ਇੱਧਰ ਉੱਧਰ ਖਿਸਕਾਉਣ ਦੀ ਲੋੜ ਨਹੀਂ ਪੈਂਦੀ, ਟਾਈਮ ਵੀ ਘੱਟ ਲੱਗਦਾ। ਔਰ ਪਿੱਛੇ ਚੱਲ ਰਿਹਾ ਏਸੀ, ਏਸੀ ਲਗਾ ਕੇ ਕੱਪੜੇ ਪ੍ਰੈਸ ਕਰਨੇ, ਫਿਰ ਗਰਮੀ ਬਹੁਤ ਜ਼ਿਆਦਾ ਹੈ। ਜਿੱਦਣ ਦੋ ਚਾਰ ਕੀ ਹੋਣ ਫਿਰ ਤਾਂ ਏਸੀ ਲਾਉਣ ਦੀ ਲੋੜ ਨਹੀਂ, ਜਿੱਦਣ ਕਾਫੀ ਕੱਪੜੇ ਹੋਣ, ਪਤਾ ਵੀ ਟਾਈਮ ਲੱਗੂਗਾ ਹੈ ਨਾ, ਫਿਰ ਏਸੀ ਲਗਾਏ ਬਿਨਾਂ ਨਹੀਂ ਹੁੰਦੇ। ਗਰਮੀ ਬਹੁਤ ਜ਼ਿਆਦਾ, ਇੱਕ ਤਾਂ ਸੇਕ ਪ੍ਰੈਸ ਦਾ ਹੋ ਜਾਂਦਾ ਕੋਲੇ ਜਦੋਂ ਖੜ੍ਹਦੇ ਹਾਂ, ਇੱਕ ਮੈਨੂੰ ਪਸੀਨਾ ਬਹੁਤ ਜ਼ਿਆਦਾ ਪਸੀਨਾ ਆਉਂਦਾ, ਬਹੁਤ ਪਸੀਨਾ ਆਉਂਦਾ ਮੈਨੂੰ ਤਾਂ। ਵਿਹਲੇ ਬੈਠੇ ਰਹਾਂਗੇ, ਵਿਹਲੇ ਬੈਠੇ ਨੂੰ ਪਸੀਨਾ ਆਉਂਦਾ, ਕੰਮ ਕਰਦੇ ਤਾਂ ਆਉਣਾ ਹੀ ਆਉਣਾ। ਫਟਾਫਟ ਅੱਜ ਕੱਪੜੇ ਪ੍ਰੈਸ ਹੋ ਰਹੇ ਨੇਗੇ। ਜਦੋਂ ਆਪਾਂ ਕਿਸੇ ਚੀਜ਼ ਨਾਲ ਕੰਫਰਟੇਬਲ ਹੋਈਏ ਨਾ, ਫਿਰ ਕੰਮ ਕਰਨ ਦਾ ਮਜ਼ਾ ਵੀ ਆਉਂਦਾ। ਜੇ ਆਪਾਂ ਕੰਫਰਟੇਬਲ ਫੀਲ ਨਹੀਂ ਕਰ ਰਹੇ, ਫਿਰ ਉਹ ਕੰਮ ਕਰਨਾ ਵੀ ਔਖਾ ਲੱਗਦਾ, ਕੰਮ ਕਰਨ 'ਚ ਹੀ ਨਹੀਂ ਮਜ਼ਾ ਆਉਂਦਾ ਹੈਗਾ। ਫਿਰ ਐਂ ਲੱਗਦਾ ਬਸ ਇੱਕ ਵੀ ਕੰਮ ਕਰਨਾ ਮਜਬੂਰੀ ਜਿਹੀ ਆਪਣੀ ਵੀ ਕਰਨਾ ਪਊਗਾ।
ਹੁਣ ਸ਼ਾਮ ਨੂੰ ਮੈਂ ਧੋ ਰਹੀ ਹਾਂ ਚਿਮਨੀ ਦਾ ਫਿਲਟਰ। ਫਿਲਟਰ ਮੈਂ ਬਾਹਰ ਵਾਸ਼ਿੰਗ ਏਰੀਆ 'ਚ ਲੈ ਗਈ, ਟੱਬ 'ਚ ਰੱਖ ਲਿਆ। ਉੱਪਰ ਪਾ ਰਹੀ ਹਾਂ ਡਰੇਨੈਕਸ ਪਾਊਡਰ ਹੁੰਦਾ, ਕਿਸੇ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ ਡਰੇਨੈਕਸ ਪਾਊਡਰ, ਡਰੇਨੈਕਸ ਹੁੰਦਾ ਇਹ। ਅਤੇ ਚਿਮਨੀ ਦਾ ਜਿਹੜਾ ਫਿਲਟਰ ਸੀ ਨਾਲ ਆਇਲ ਟਰੇ ਸੀ, ਦੋਨਾਂ ਉੱਪਰ ਇਹ ਪਾਤਾ ਮੈਂ ਡਰੇਨੈਕਸ ਅਤੇ ਥੋੜ੍ਹਾ ਜਿਹਾ ਪਾ ਦਾਂਗੇ ਸਰਫ। ਦੋਨੋਂ ਚੀਜ਼ਾਂ ਆਪਾਂ ਇਕੱਠੀਆਂ ਇਹ ਪਾ ਦਾਂਗੇ ਅਤੇ ਉੱਪਰੋਂ ਪਾਵਾਂਗੇ ਗਰਮ ਪਾਣੀ। ਪਾਣੀ ਓਨਾ ਕੁ ਪਾਉਣਾ ਕਿ ਪਾਣੀ ਦੇ ਵਿੱਚ ਦੋਨੇ ਚੀਜ਼ਾਂ ਅੱਛੀ ਤਰ੍ਹਾਂ ਡੁੱਬ ਜਾਣ, ਪਾਣੀ ਦੇ ਵਿੱਚ ਸੋਕ ਹੋ ਜਾਣ। ਅਤੇ ਪਾਣੀ ਪਾ ਕੇ ਆਪਾਂ ਇਹ 15-20 ਮਿੰਟ ਲਈ ਛੱਡ ਦਾਂਗੇ ਤਾਂ ਕਿ ਜਿਹੜੀ ਗੰਦਗੀ ਬਾਹਰ ਆ ਜਾਵੇ। ਵੈਸੇ ਗੰਦਗੀ ਨਾਲ ਦੀ ਨਾਲ ਦੇਖੋ, ਤੁਸੀਂ ਵੀ ਦੇਖ ਰਹੇ ਹੋ, ਆਉਣੀ ਸ਼ੁਰੂ ਹੋ ਜਾਂਦੀ ਉੱਪਰ। ਜਿਵੇਂ ਜਿਵੇਂ ਆਪਾਂ ਪਾਣੀ ਪਾਉਂਦੇ ਜਾਂਦੇ ਹਾਂ ਨਾ, ਸਾਰੀ ਗੰਦਗੀ ਨਾਲ ਦੀ ਨਾਲ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਆ। ਬਹੁਤ ਵਧੀਆ ਤਰੀਕਾ ਇਹ ਚਿਮਨੀ ਦਾ ਫਿਲਟਰ ਸਾਫ਼ ਕਰਨ ਨੂੰ। ਇੱਕ ਭੈਣ ਨੇ ਕਮੈਂਟ ਕਰਿਆ ਸੀ ਕਿ ਸਾਡੇ ਕੋਲ ਸੇਮ ਚਿਮਨੀ, ਤੁਸੀਂ ਕਿਵੇਂ ਸਾਫ਼ ਕਰਦੇ ਹੋ? ਦੇਖ ਲਓ ਜੀ, ਮੈਂ ਐਂ ਸਾਫ਼ ਕਰ ਦਿੰਦੀ, ਬਹੁਤ ਸੌਖਾ ਤਰੀਕਾ, ਬਿਲਕੁਲ ਮਿਹਨਤ ਕਰਨ ਦੀ ਲੋੜ ਨਹੀਂ, ਜਮਾਂ ਹੀ ਆਪਣੀ ਮਿਹਨਤ ਨਹੀਂ ਲੱਗਦੀ ਚਿਮਨੀ ਦਾ ਫਿਲਟਰ ਸਾਫ਼ ਕਰਨ ਵਿੱਚ। 15-20 ਮਿੰਟ ਬਾਅਦ ਇੰਨੀ ਜ਼ਿਆਦਾ ਗੰਦਗੀ, ਸਾਰੀ ਗੰਦਗੀ ਉੱਪਰ ਆ ਜਾਂਦੀ, ਬਿਲਕੁਲ ਇਹਦੇ ਵਿੱਚ ਕੋਈ ਗੰਦਗੀ ਨਹੀਂ ਰਹਿੰਦੀ ਹੈਗੀ। ਸਾਰੀ ਗੰਦਗੀ ਆ ਗਈ ਉੱਪਰ ਅਤੇ ਪਾਣੀ ਆਪਾਂ ਨਿਚਲਾ ਹੀ ਜਿਹੜਾ ਬਾਹਰ ਕੱਢ ਦਾਂਗੇ ਅਤੇ ਹੁਣ ਆਪਾਂ ਇਹਨੂੰ ਸਾਫ਼ ਪਾਣੀ ਨਾਲ ਧੋਵਾਂਗੇ। ਬਹੁਤ ਸੌਖਾ ਤਰੀਕਾ, ਇਸ ਤੋਂ ਸੌਖਾ ਤਰੀਕਾ ਕੋਈ ਨਹੀਂ। ਜੇ ਤੁਹਾਨੂੰ ਇਹ ਤਰੀਕਾ ਨਹੀਂ ਪਤਾ ਤਾਂ ਇਸ ਤਰੀਕੇ ਨਾਲ ਧੋਵੋਗੇ ਤੁਸੀਂ ਐਂ ਕਹੋਗੇ ਇਹ ਤੋਂ ਪਹਿਲਾਂ ਮੈਨੂੰ ਕਿਉਂ ਨਹੀਂ ਪਤਾ ਸੀਗਾ। ਉੱਪਰ ਪਾ ਦਾਂਗੇ ਸਰਫ, ਇੱਕ ਵਾਰ ਸਰਫ ਨਾਲ ਧੋ ਲਾਂਗੇ ਜਸਟ ਮਨ ਦੀ ਤਸੱਲੀ ਵਾਸਤੇ, ਤਾਂ ਕਿ ਅੱਛੀ ਤਰ੍ਹਾਂ ਹੋਰ ਆਪਣੀ ਜਿਹੜੀ ਮਾੜੀ ਮੋਟੀ ਚਿਕਨਾਈ ਸਾਫ਼ ਹੋ ਜਾਵੇ। ਵੈਸੇ ਬਿਲਕੁਲ ਵੀ ਲੋੜ ਨਹੀਂ ਹੁੰਦੀ, ਨਾ ਧੋਵੋਗੇ ਤਾਂ ਵੀ ਕੋਈ ਗੱਲ ਨਹੀਂ, ਪਰ ਇੱਕ ਵਾਰ ਫਿਰ ਵੀ ਐਂ ਹੁੰਦਾ ਵੀ ਹੁਣ ਆਪਾਂ ਧੋ ਰਹੇ ਹਾਂ, ਥੋੜ੍ਹੀ ਵੀ ਚਿਕਨਾਈ ਨਾ ਰਹਿ ਜੇ, ਅਤੇ ਜੇ ਥੋੜ੍ਹਾ ਬਹੁਤਾ ਅੰਦਰ ਗੰਦਾ ਪਾਣੀ ਕੋਈ ਰਹਿ ਗਿਆ ਉਹ ਵੀ ਸਾਫ਼ ਹੋ ਜਾਊਗਾ ਬਿਲਕੁਲ। ਥੋੜ੍ਹਾ ਸਰਫ ਪਾ ਕੇ ਨਾ ਬਰੱਸ਼ ਨਾਲ ਆਪਾਂ ਰਗੜ ਦਾਂਗੇ, ਬਹੁਤ ਜ਼ਿਆਦਾ ਰਗੜਨ ਦੀ ਲੋੜ ਨਹੀਂ, ਬਿਲਕੁਲ ਹਲਕਾ ਹਲਕਾ ਜਿਹਾ, ਕਿਉਂਕਿ ਆਲਰੇਡੀ ਇਹਦੀ ਗੰਦਗੀ, ਇਹਦੀ ਚਿਕਨਾਈ ਜਿਹੜੀ, ਇਹਦੀ ਆਇਲ ਇਹਦੇ ਵਿੱਚ ਥੰਧਿਆਈ ਆ, ਸਾਰਾ ਕੁਛ ਨਾ ਇਹਦੀ ਨਿਕਲ ਚੁੱਕਿਆ ਗਾ, ਇਹਦੇ ਵਿੱਚ ਤਾਂ ਹੁਣ ਕੁਛ ਨਹੀਂ ਰਿਹਾ, ਬਿਲਕੁਲ ਸਾਫ਼ ਹੋ ਗਿਆ।
ਬਿਲਕੁਲ ਫਿਲਟਰ ਚਾਂਦੀ ਵਾਂਗੂ ਚਮਕਣ ਲੱਗ ਜਾਂਦਾ ਔਰ ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ। ਜਿਵੇਂ ਫਿਲਟਰ ਧੋਣ ਤੋਂ ਆਇਲ ਵਾਲੇ ਇੰਨੀ ਜ਼ਿਆਦਾ ਮਿਹਨਤ ਲੱਗਦੀ, ਟਾਈਮ ਲੱਗਦਾ, ਬਿਲਕੁਲ ਵੀ ਨਹੀਂ ਲੱਗਦਾ। ਬਸ 15-20 ਮਿੰਟ ਲਈ ਪਾਣੀ ਵਿੱਚ ਤੁਸੀਂ ਡੁਬੋ ਕੇ ਇਹਨੂੰ ਰੱਖ ਦਿਓ ਔਰ ਦੇਖੋ ਫਿਲਟਰ ਹੋ ਗਿਆ ਬਿਲਕੁਲ ਸਾਫ਼। ਐਸੇ ਤਰੀਕੇ ਨਾਲ ਆਪਾਂ ਆਇਲ ਵਾਲੀ ਟਰੇ ਵੀ ਧੋ ਲਾਂਗੇ। ਬਿਲਕੁਲ ਚਮਕ ਜਾਂਦਾ ਫਿਲਟਰ, ਤਾਂ ਹੀ ਲੱਗੂ ਆਪਾਂ ਜਿਵੇਂ ਅੱਜ ਹੀ ਨਵਾਂ ਲੈ ਕੇ ਆਏ ਚਿਮਨੀ, ਵੀ ਕਦੇ ਯੂਜ਼ ਹੀ ਨਹੀਂ ਕਰੀ ਹੁੰਦੀ।
ਅੱਜ ਮੈਂ ਬਣਾਇਆ ਮੈਂਗੋ ਰਸਨਾ। ਦੂਜੀ ਵੱਡੀ ਬੋਟਲ ਮੈਨੂੰ ਕੋਈ ਮਿਲੀ ਨਹੀਂ ਹੈਗੀ, ਕਿਉਂਕਿ ਅਸੀਂ ਕੋਲਡ ਡਰਿੰਕ ਵਗੈਰਾ ਬਹੁਤ ਘੱਟ ਲੈ ਕੇ ਆਉਂਦੇ ਹਾਂ, ਬਹੁਤ ਘੱਟ। ਕੋਈ ਆਇਆ ਗਿਆ ਆ ਜੇ ਜਾਂ ਕਦੇ ਪੀਜ਼ਾ ਵਗੈਰਾ ਖਾਣਾ ਹੋਵੇ ਉਹਦੇ ਨਾਲ। ਨਹੀਂ, ਅਸੀਂ ਗਰਮੀਆਂ ਵਿੱਚ ਕੋਲਡ ਡਰਿੰਕ ਬਹੁਤ ਘੱਟ ਪੀਂਦੇ ਹਾਂ। ਅਸੀਂ ਰੂਟੀਨ 'ਚ ਹੀ ਨਹੀਂ ਪੀਂਦੇ ਵੀ ਫਰਿੱਜ ਬੋਟਲਸ ਪਈਆਂ ਰਹਿਣਗੀਆਂ। ਫਿਰ ਮੈਂ ਕਿਹਾ ਚਲੋ ਆਹ ਵਾਲੀ ਬੋਟਲਸ 'ਚ ਪਾ ਲੈਂਦੀ ਹਾਂ। ਤੇ ਕਈ ਭੈਣਾਂ ਨੇ ਕਿਹਾ ਤੁਸੀਂ ਕਿਵੇਂ ਬਣਾਉਣੇ ਦੱਸਿਓ। ਇਹਦੇ ਪਿੱਛੇ ਲਿਖਿਆ ਹੁੰਦਾ ਆਪਾਂ 750 ਗ੍ਰਾਮ ਚੀਨੀ ਪਾਉਣੀ ਹੁੰਦੀ ਆ, 900 ml ਪਾਣੀ, ਮੈਂ 1 ਲੀਟਰ ਹੀ ਪਾ ਲੈਣੀ ਹੁੰਦੀ ਆ ਕਿਸੇ ਭਾਂਡੇ ਨਾਲ ਨਾਪ ਕੇ। ਤੇ ਚੀਨੀ ਤੇ ਪਾਣੀ ਮਿਕਸ ਕਰੋ। ਉਸ ਤੋਂ ਬਾਅਦ ਜਿਹੜੇ ਇਹਦੇ ਵਿੱਚ ਦੋ ਪਾਊਚ ਦਿੱਤੇ ਹੁੰਦੇ ਨੇ ਉਹ ਪਾ ਦਿਓ, ਮਿਕਸ ਕਰ ਦਿਓ। ਅੱਛੀ ਤਰ੍ਹਾਂ ਮਿਕਸ ਕਰਕੇ ਬੋਟਲਸ 'ਚ ਭਰ ਕੇ ਰੱਖ ਲਓ। ਜਦੋਂ ਆਪਾਂ ਪੀਣਾ ਫਿਰ ਦੁਬਾਰੇ ਚੀਨੀ ਪਾਉਣ ਦੀ ਲੋੜ ਨਹੀਂ। ਗਲਾਸ ਵਿੱਚ ਰਸਨਾ ਪਾਓ ਤੇ ਪਾਣੀ ਪਾਓ, ਬਸ ਉਵੇਂ ਕਰਨਾ ਹੁੰਦਾ। ਇਹ ਵੀ ਆਪਾਂ ਬੱਚਿਆਂ ਨੂੰ ਕੁਲਫੀਆਂ ਵੀ ਜਮਾ ਕੇ ਦੇ ਸਕਦੇ ਹਾਂ। ਰਸਨਾ ਪਾ ਕੇ ਥੋੜਾ ਜ਼ਿਆਦਾ ਪਾ ਲਓ ਤੇ ਪਾਣੀ ਪਾ ਲਓ ਬਸ। ਚੀਨੀ ਦੁਬਾਰੇ ਦੁਬਾਰੇ ਪਾਉਣ ਦੀ ਲੋੜ ਨਹੀਂ, ਇੱਕ ਵਾਰੀ 750 ਗ੍ਰਾਮ ਚੀਨੀ ਪੈਂਦੀ ਹੁੰਦੀ ਹੈ। ਪਰ ਟੇਸਟੀ ਬਹੁਤ ਜ਼ਿਆਦਾ ਲੱਗਦਾ, ਬਹੁਤ ਟੇਸਟੀ ਲੱਗਦਾ। ਮੈਂਗੋ ਵਾਲਾ ਬਿਲਕੁਲ ਐਂ ਲੱਗੂ ਜਿਵੇਂ ਆਪਾਂ ਮੈਂਗੋ ਫਰੂਟੀ ਪੀ ਰਹੇ ਹੁੰਦੇ ਆ, ਬਹੁਤ ਟੇਸਟੀ ਲੱਗਦਾ ਇਹ। ਤੇ ਜਿਹੜਾ ਹੁੰਦਾ ਸ਼ਿਕੰਜੀ ਵਾਲਾ, ਨਿੰਬੂ ਪਾਣੀ ਸ਼ਿਕੰਜੀ ਕੁਝ ਐਦਾਂ ਦਾ ਆਉਂਦਾ ਲੈਮਨ ਫਲੇਵਰ ਵਾਲਾ, ਉਹ ਐਂ ਲੱਗੂ ਜਿਵੇਂ ਆਪਾਂ ਲਿਮਕਾ ਪੀ ਰਹੇ ਹੁੰਦੇ ਆ। ਟੇਸਟੀ ਬਹੁਤ ਜ਼ਿਆਦਾ ਲੱਗਦੇ ਨੇ। ਕੋਲਡ ਡਰਿੰਕਸ ਨਾਲੋਂ ਬਹੁਤ ਵਧੀਆ ਚੀਜ਼ ਹੈ ਲੱਗਦੀ ਇਹ। ਅਸੀਂ ਜ਼ਿਆਦਾਤਰ ਇਹੀ ਲੈ ਕੇ ਆਉਂਦੇ ਹਾਂ ਗਰਮੀਆਂ ਵਿੱਚ, ਜਾਂ ਰੂਹ ਅਫਜ਼ਾ ਜਾਂ ਫਿਰ ਰਸਨਾ। ਔਰੇਂਜ ਫਲੇਵਰ ਅਸੀਂ ਘੱਟ ਪੀਂਦੇ ਹਾਂ, ਮੈਂਗੋ ਤੇ ਲੈਮਨ ਫਲੇਵਰ, ਆਹੀ ਦੋ ਫਲੇਵਰ ਜ਼ਿਆਦਾ ਪੀਂਦੇ ਹਾਂ। ਔਰ ਇਹਨੂੰ ਫਰਿੱਜ ਵਿੱਚ ਰੱਖਣ ਦੀ ਵੀ ਲੋੜ ਨਹੀਂ, ਮੈਂ ਤਾਂ ਬਾਹਰ ਹੀ ਰੱਖਦੀ ਹੁੰਦੀ ਹਾਂ, ਫਰਿੱਜ ਵਿੱਚ ਨਹੀਂ ਮੈਂ ਰੱਖਦੀ ਹੁੰਦੀ। ਕਈ ਕੀ ਕਰਦੇ ਨੇ, ਪਹਿਲਾਂ ਹੀ ਪਾਣੀ ਭਰ ਕੇ ਰੱਖ ਲੈਂਦੇ ਨੇ ਹਨਾ, ਵੀ ਇਹ ਚੱਕੋ ਤੇ ਪੀਓ। ਉਵੇਂ ਨਹੀਂ ਅਸੀਂ ਕਰਦੇ, ਪਾਣੀ ਤਾਂ ਅਸੀਂ ਜਦੋਂ ਬਣਾਉਣਾ ਹੁੰਦਾ ਉਦੋਂ ਹੀ ਪਾ ਕੇ ਪੀਂਦੇ ਹੁੰਦੇ ਹਾਂ। ਮੈਂ ਤਾਂ ਇੱਥੇ ਰੱਖਦੀ ਹੁੰਦੀ ਆ, ਆਹ ਜਗ੍ਹਾ ਬੈਸਟ ਆ ਮੇਰੀ ਇਹਨਾਂ ਵਾਸਤੇ, ਕਿਉਂਕਿ ਉਹ ਫਿਰ ਟਰਾਲੀ ਬਹੁਤ ਭਾਰੀ ਹੋ ਜਾਂਦੀ, ਤਾਂ ਕਰਕੇ ਮੈਂ ਉਹ 'ਚ ਭਾਰੀ ਬੋਟਲਸ ਰੱਖਦੀ ਨਹੀਂ, ਇੱਥੇ ਰੱਖ ਲੈਂਦੀ ਹੁੰਦੀ ਹਾਂ। ਚਲੋ ਜੀ, ਇਹ ਹੋ ਗਿਆ ਮੇਰੇ ਰਸਨੇ ਦਾ ਕੰਮ। ਤੇ ਹੁਣ ਮੈਂ ਨਾ ਸੌਂਫ ਤੇ ਇਲਾਇਚੀ ਪੀਸਣੀ ਆ। ਸੌਂਫ ਕੱਢੀ ਹੋਈ ਆ ਇੱਥੇ ਕੁਛ, ਇਹਦੇ ਵਿੱਚ ਇੱਕ ਮੁੱਠੀ ਮੈਂ ਇਲਾਇਚੀਆਂ ਦੀ ਪਾ ਲਈ। ਇਹਨੂੰ ਪੀਸਣਾ, ਇਹਦੇ ਵਿੱਚ ਪਾਉਂਗੀ ਮਿਸ਼ਰੀ, ਧਾਗੇ ਵਾਲੀ ਮਿਸ਼ਰੀ। ਤਿੰਨੇ ਚੀਜ਼ਾਂ ਪੀਸ ਕੇ ਰੱਖੂੰਗੀ। ਕਈ ਵਾਰ ਕੀ ਹੁੰਦਾ ਨਾ, ਮੈਨੂੰ ਦੁੱਧ ਜਿਵੇਂ ਮੈਨੂੰ ਥੋੜਾ ਜਿਹਾ ਫਲੇਵਰ ਵਾਲਾ ਵਧੀਆ ਲੱਗਦਾ ਵੀ ਦੁੱਧ, ਪਰ ਰੋਜ਼ ਰੋਜ਼ ਆਪਾਂ ਕੌਫੀ ਵੀ ਨਹੀਂ ਪੀ ਸਕਦੇ, ਰੋਜ਼ ਮੈਂਗੋ ਸ਼ੇਕ ਵੀ ਨਹੀਂ ਪੀ ਸਕਦੇ। ਹੁਣ ਗਰਮੀ ਵਿੱਚ ਇਲਾਇਚੀ ਦੇ ਫਲੇਵਰ, ਸੌਂਫ ਦਾ ਫਲੇਵਰ ਅੱਛਾ ਹੁੰਦਾ, ਵੈਸੇ ਵੀ ਸੌਂਫ ਦੇ ਬੈਨੀਫਿਟਸ ਕਾਫੀ ਹੁੰਦੇ ਨੇ। ਤਾਂ ਕਰਕੇ ਮੈਂ ਕਿਹਾ ਪਾਊਡਰ ਉਹਦੀ ਪਾ ਲਿਆ ਕਰਾਂਗੇ, ਸ਼ੇਕ ਵਾਂਗੂ ਬਣ ਜਾਇਆ ਕਰੂ, ਫਲੇਵਰ ਜਿਹੜਾ ਦੁੱਧ ਬਣ ਜਾਇਆ ਕਰੂ, ਉਹ ਪੀਆ ਕਰੂੰਗੀ ਮੈਂ। ਇਹ ਪੀਸ ਕੇ ਲੈ ਕੇ ਆਉਣੀ ਬਾਹਰ, ਛੋਟੇ ਜਾਰ ਵਿੱਚ ਪੀਸੂੰਗੀ ਇਹਨੂੰ।
ਇੱਧਰ ਮੈਂ ਪੀਸ ਲਿਆ ਸੌਂਫ ਤੇ ਇਲਾਇਚੀ ਦਾ ਪਾਊਡਰ। ਮੈਂ ਚੀਨੀ ਹੁਣੀ ਨਹੀਂ ਮਿਕਸ ਕਰੀ ਇਹਦੇ ਵਿੱਚ, ਮਿਸ਼ਰੀ ਮੇਰੇ ਕੋਲ ਪੀਸੀ ਹੋਈ ਪਈ ਆ। ਜਦੋਂ ਮੈਂ ਦੁੱਧ ਵਿੱਚ ਪਾਇਆ ਕਰੂੰਗੀ ਤਾਂ ਮੈਂ ਉਹਦੇ ਨਾਲ ਦੀ ਨਾਲ ਹੀ ਚੀਨੀ ਪਾ ਦਿਆ ਕਰੂੰਗੀ, ਤੇ ਇਸ ਕਰਕੇ ਮੈਂ ਸਿਰਫ ਇਲਾਇਚੀ ਤੇ ਸੌਂਫ ਦਾ ਪਾਊਡਰ ਹੀ ਰੱਖ ਰਹੀ ਹਾਂ, ਇਹ ਮਿਸ਼ਰੀ ਮਿਕਸ ਨਹੀਂ ਕਰੀ ਮੈਂ ਇਹਦੇ ਵਿੱਚ। ਮੈਥੋਂ ਨਾ ਸਿੰਪਲ ਦੁੱਧ ਨਹੀਂ ਪੀਤਾ ਜਾਂਦਾ, ਕਿਉਂ ਅੱਜ ਕੱਲ੍ਹ ਗਰਮੀ ਦਾ ਜੀ ਕਰਦਾ ਵੀ ਠੰਡਾ ਦੁੱਧ ਹੋਵੇ, ਵਿੱਚ ਕੋਈ ਫਲੇਵਰ ਹੋਵੇ। ਕਿ ਮੈਂ ਕਿਹਾ ਚਲੋ ਆਹ ਤਰੀਕਾ ਵਧੀਆ, ਇੱਕ ਚਮਚਾ ਚੱਕੋ ਤੇ ਪਾਓ, ਜਿਵੇਂ ਬੱਚੇ ਬੋਰਨਵੀਟਾ ਪਾਉਂਦੇ ਨੇ, ਬੱਚਿਆਂ ਨੂੰ ਵੀ ਆਪਾਂ ਇਹ ਦੇ ਸਕਦੇ ਹਾਂ, ਕਿਉਂਕਿ ਸੌਂਫ ਦੀ ਤੇ ਇਲਾਇਚੀ ਦੀ ਤਾਸੀਰ ਵੀ ਠੰਡੀ ਹੁੰਦੀ ਹੈ। ਗਰਮੀਆਂ 'ਚ ਵੈਸੇ ਵੀ ਸੌਂਫ ਖਾਣੀ ਵਧੀਆ ਹੁੰਦੀ ਹੈ, ਪੇਟ ਵਾਸਤੇ ਵੀ ਅੱਛੀ ਹੁੰਦੀ ਹੈ, ਆਪਣੇ ਡਾਈਜੈਸ਼ਨ ਵਾਸਤੇ। ਫਲੇਵਰ ਵੀ ਅੱਛਾ ਆਉਂਦਾ ਦੁੱਧ 'ਚ ਪਾ ਕੇ ਸੌਂਫ ਦਾ, ਬੱਚਿਆਂ ਨੂੰ ਸ਼ੇਕ ਜਿਹਾ ਬਣਾ ਕੇ ਦੇ ਸਕਦੇ ਆਪਾਂ। ਚਲੋ ਹੁਣ ਆਪਾਂ ਇਹਨੂੰ ਰੱਖ ਲੈਂਦੇ ਬੰਦ ਕਰਕੇ। ਹੁਣ ਮੈਂ ਚੱਲਦੀ ਹਾਂ ਵਾਕ ਕਰਨ। ਟਾਈਮ ਹੋ ਗਿਆ 6:20 ਦਾ, 6:20 ਹੋ ਗਏ। ਅੱਗੇ ਤਾਂ ਮੈਂ 6 ਵਜੇ ਨਿਕਲ ਜਾਂਦੀ ਸੀ ਬਾਹਰ, ਹੁਣ ਮੈਂ 6:30 ਵਾਂਗੂ ਨਿਕਲਦੀ, 6:20 ਤੇ ਕਦੇ 25 ਤੇ। ਬਸ ਅੱਜ ਮੈਂ ਥੋੜ੍ਹੀ ਜਿਹੀ ਆਹ ਕੰਮ ਜਿਹੀ ਕਰਨ ਲੱਗ ਗਈ ਤੇ ਇਸ ਕਰਕੇ ਲੇਟ ਹੋ ਗਈ, ਕਿਉਂਕਿ ਹੁਣ ਗਰਮੀ ਹੋ ਗਈ, ਬਾਹਰ ਧੁੱਪ ਹੁੰਦੀ ਹਾਲੇ ਵੀ ਵਿਹੜੇ ਧੁੱਪ ਸੇਕ ਬਹੁਤ ਜ਼ਿਆਦਾ ਹੈ। ਜਦੋਂ ਬਾਹਰ ਸੈਰ ਕਰਦੇ ਆ ਲੱਗੂ ਗਰਮ ਗਰਮ ਹਵਾ ਮੂੰਹ ਤੇ ਵੱਜੀ ਜਾਂਦੀ ਹੈ, ਪਰ ਫਿਰ ਕਰੀਏ ਕਿ ਅੰਦਰ ਵੀ ਨਹੀਂ ਬੈਠਿਆ ਜਾਂਦਾ। ਇੱਧਰ ਸ਼ਾਮ ਨੂੰ ਮੈਂ ਬਣਾਉਂਗੀ ਅੱਜ ਖਿਚੜੀ। ਉਦੋਂ ਖਿਚੜੀ ਬਣਾਈ ਸੀ ਪਰਸੋਂ, ਪਤਾ ਨੀ ਚੌਥੇ, ਤੇ ਸਾਰਿਆਂ ਨੂੰ, ਮੰਮੀ ਨੂੰ ਬਹੁਤ ਅੱਛੀ ਲੱਗੀ, ਦਵਿੰਦਰ ਨੂੰ ਬਹੁਤ ਅੱਛੀ ਲੱਗੀ। ਅੱਜ ਫਿਰ ਮੈਂ ਖਿਚੜੀ ਥੋੜ੍ਹੀ ਜ਼ਿਆਦਾ ਬਣਾ ਰਹੀ ਹਾਂ। ਮੂੰਗੀ ਦਾਲ, ਚੌਲ, ਸੋਇਆ ਚੰਕਸ ਤੇ ਮਟਰ ਕੱਢੇ ਪਏ ਨੇ ਫਰੋਜ਼ਨ। ਬਾਕੀ ਤੜਕਾ ਤੁੜਕਾ ਲਾ ਕੇ ਬਣਾਉਂਗੀ, ਪਿਆਜ਼, ਹਰੀ ਮਿਰਚ, ਟਮਾਟਰ ਦਾ ਤੜਕਾ ਲਾ ਕੇ ਫਿਰ ਬਣਾਉਂਗੀ, ਟੇਸਟੀ ਲੱਗਦੀ, ਕਰਾਰੀ ਬਣਦੀ ਹੈ। ਥੋੜ੍ਹੀ ਮੈਂ ਪਤਲੀ ਰੱਖਦੀ ਹੁੰਦੀ ਹਾਂ, ਇਸ ਕਰਕੇ ਮੈਂ ਸੈਰ ਕਰਕੇ ਆ ਕੇ 7 ਵਜੇ ਬਣਾਉਂਗੀ ਤਾਂ ਕਿ ਗਰਮ ਗਰਮ ਖਾ ਲਈਏ। ਫਿਰ ਪਈ ਨਾ ਕਰੜੀ ਜਿਹੀ ਹੋ ਜਾਂਦੀ, ਚੌਲ ਜਿਹੇ ਬਣ ਜਾਂਦੇ ਨੇ, ਖੁਸ਼ਕ ਜਿਹੀ ਹੋ ਜਾਂਦੀ ਹੈ, ਤੇ ਪਤਲੀ ਜਿਹੀ ਥੋੜ੍ਹੀ ਵਧੀਆ ਲੱਗਦੀ ਹੈ।
2 ਦਿਨ ਹੋ ਗਏ ਮੈਥੋਂ ਡਸਟਿੰਗ ਨਹੀਂ ਹੋਈ, ਬਿਲਕੁਲ ਵੀ ਡਸਟਿੰਗ ਹੋਈ ਨਹੀਂ, 2 ਦਿਨ ਹੋ ਗਏ। ਤੇ ਹਾਲ ਦੇਖੋ ਕੀ ਹੋਇਆ ਪਿਆ, ਦੇਖੋ ਡਸਟ, ਇੰਨੀ ਡਸਟ ਚੜ੍ਹੀ ਪਈ ਹੈ। ਆਈਂ ਇੱਧਰ ਆਹ ਵਾਲੀ ਵਿੰਡੋ ਤੋਂ ਹੀ ਬਹੁਤ ਡਸਟ ਆਉਂਦੀ ਹੈ, ਐਂਟਰੈਂਸ ਕੋਲੇ ਨਾ ਸਿੱਧੀ ਮਿੱਟੀ ਆਉਂਦੀ ਹੈ। ਦੇਖੋ ਇੰਨੀ ਇੰਨੀ ਮਿੱਟੀ ਚੜ੍ਹੀ ਪਈ ਹੈ, ਬੁਰਾ ਹਾਲ ਹੋਇਆ ਪਿਆ। ਮੈਂ ਨਾ 2 ਦਿਨ ਛੁੱਟੀ ਮਾਰ ਲਈ ਕੰਮ ਤੋਂ, ਕੱਲ੍ਹ ਵੀ ਡਸਟਿੰਗ ਨਹੀਂ ਕਰੀ ਤੇ ਅੱਜ ਵੀ ਡਸਟਿੰਗ ਨਹੀਂ ਕਰੀ ਹੈਗੀ। ਇੰਨੀ ਇੰਨੀ ਮਿੱਟੀ ਚੜ੍ਹ ਗਈ, ਦੱਸ ਕੀ ਕਰੂ ਕੋਈ, ਹੈ ਨਾ? ਇੱਕ ਦਿਨ ਬੰਦਾ ਨਾ ਡਸਟਿੰਗ ਕਰੇ, ਘਰ ਦਾ ਬੁਰਾ ਹਾਲ ਹੋ ਜਾਂਦਾ। ਜੇ ਮੈਂ ਕਰਦੀ ਹਾਂ ਫਿਰ ਮੈਨੂੰ ਕਹਿ ਦਿੰਦੇ ਨੇ, ਤੁਸੀਂ ਵੀ ਕਹਿ ਦਿੰਦੇ ਹੋ ਬਹੁਤ ਕੰਮ ਕਰਦੇ, ਬਹੁਤ ਸਫਾਈ ਕਰਦੇ ਹੋ, ਕੀ ਕਰੀਏ? ਕਦੇ ਕਦੇ ਨਹੀਂ ਜੀ ਕਰਦਾ, ਫਿਰ ਮੈਂ ਕਰਦੀ ਵੀ ਨਹੀਂ, ਹੈ ਨਾ? ਜਿਵੇਂ ਹੁਣ 2 ਦਿਨ ਮੇਰਾ ਜੀਅ ਨਹੀਂ ਕਰਿਆ, ਫਿਰ ਮੈਂ ਕੀਤੀ ਡਸਟਿੰਗ। ਮੈਂ ਕਿਹਾ ਚਲ ਮਨਾ ਛੁੱਟੀ ਮਾਰਦੇ ਹਾਂ, ਇਹ ਤਾਂ ਕੰਮ ਰੋਜ਼ ਹੀ ਰਹਿਣਗੇ, ਇੱਕ ਦਿਨ ਆਪ ਨੂੰ ਵੀ ਬ੍ਰੇਕ ਚਾਹੀਦੀ ਹੁੰਦੀ ਆ। ਤੇ ਫਿਰ ਘਰ ਦਾ ਹੋ ਗਿਆ ਬੁਰਾ ਹਾਲ। ਹੁਣ ਕੱਲ੍ਹ ਨੂੰ ਮੈਨੂੰ ਹਰ ਹਾਲ 'ਚ ਡਸਟਿੰਗ ਕਰਨੀ ਹੀ ਪਊਗੀ, ਤਾਂ ਕੱਲ੍ਹ ਨੂੰ ਕਰੂੰ ਡਸਟਿੰਗ। ਚਲੋ ਚੱਲਦੇ ਕਰਦੇ ਵਾਕ। 6:30 ਹੋ ਗਿਆ, ਅੱਜ ਮੈਂ ਲੇਟ ਹੋ ਗਈ, 10 ਮਿੰਟ ਲੇਟ ਹੋ ਗਈ ਅੱਜ ਮੈਂ। ਚਲੋ ਕੋਈ ਗੱਲ ਨਹੀਂ, ਫਿਰ ਮੈਂ ਆ ਕੇ ਖਿਚੜੀ ਬਣਾਉਣੀ ਆ, 7:15 ਵਜੇ ਅੰਦਰ ਆ ਜਾਣਾ, ਹਰ ਹਾਲ ਵਿੱਚ ਆ ਕੇ ਬਣਾਉ ਖਿਚੜੀ।
ਤੇ ਇੱਧਰ ਹੋ ਗਿਆ ਡਿਨਰ ਰੈਡੀ, ਖਿਚੜੀ ਵਿਦ ਦਹੀਂ। ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਵਾਲੀ ਖਿਚੜੀ। ਤੇ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।